ਕੇ ਪਟਿਆਲਾ ਵਿੱਚ ਹੈਡ ਕਾਂਸਟੇਬਲ ਵਜੋਂ ਆਪਣੀਆਂ ਸੇਵਾਵਾਂ ਦੇ ਰਿਹਾ ਸੀ, ਉਸ ਨੂੰ ਮੌਤ ਦੇ ਘਾਟ ਉਤਾਰ ਦਿੱਤਾ ਗਿਆ।
ਤੇ ਅਸੀਂ ਮਿਸਾਲੀ ਸਜ਼ਾ ਦੇਵਾਂਗੇ, ਐਗਜ਼ੈਂਪਲਰੀ ਸਜ਼ਾ ਦੇਵਾਂਗੇ ਜਿਹਨੇ ਸਾਡੇ ਭਰਾ ਦਾ ਇੰਨਾ ਵੱਡਾ ਨੁਕਸਾਨ ਕੀਤਾ। ਜਿਨ੍ਹਾਂ ਨੇ ਏਰੀਏ 'ਚ ਬਹੁਤ ਹੀ ਮੰਦਭਾਗੀ ਤੇ ਅਣਸੁਖਾਵੀਂ ਘਟਨਾ ਦੀ ਖਬਰ ਆਈ ਸੀ। ਹੈਡ ਕਾਂਸਟੇਬਲ ਅਮਨਦੀਪ ਸਿੰਘ, ਜਿਹੜੇ ਕਿ ਪਟਿਆਲਾ ਪੁਲਿਸ ਦਾ ਹਿੱਸਾ ਸੀ, ਸਾਡੇ ਆਪਣਾ ਭਰਾ ਸੀ, ਉਹਦੀ ਸਿਵਲ ਲਾਈਨ ਥਾਣੇ 'ਚ ਡਿਊਟੀ ਸੀ ਤੇ ਨਾਭੇ ਏਰੀਏ 'ਚ 5 ਤੋਂ 6 ਅਣਪਛਾਤੇ ਬੰਦਿਆਂ ਨੇ ਉਹਦਾ ਚਾਕੂ ਮਾਰ ਕੇ ਕਤਲ ਕੀਤਾ। ਉਹਦਾ ਭਰਾ ਨਵਦੀਪ ਸਿੰਘ ਵੀ ਜ਼ਖਮੀ ਹੋਇਆ, ਭਰਾ ਜਿਹੜਾ ਆਊਟ ਆਫ ਡੇਂਜਰ। ਜਿਹੜੇ ਦੋਸ਼ੀਆਂ ਨੇ ਇਸ ਵਾਰਦਾਤ ਨੂੰ ਅੰਜਾਮ ਦਿੱਤਾ, ਉਹ ਸਾਰੇ ਦੋਸ਼ੀ ਆਇਡੈਂਟੀਫਾਈ ਹੋ ਗਏ। ਉਹਨਾਂ ਚੋਂ 2 ਦੋਸ਼ੀ ਅਸੀਂ ਅਰੈਸਟ ਵੀ ਕਰ ਲਏ। ਰਹਿੰਦੇ 4 ਦੋਸ਼ੀਆਂ ਦੀ ਅਰੈਸਟ ਲਈ ਟੀਮਾਂ ਲਗਾਤਾਰ ਛਾਪੇਮਾਰੀਆਂ ਕਰ ਰਹੀਆਂ ਨੇ ਤੇ ਅਸੀਂ ਮਿਸਾਲੀ ਸਜ਼ਾ ਦੇਵਾਂਗੇ, ਐਗਜ਼ੈਂਪਲਰੀ ਸਜ਼ਾ ਦੇਵਾਂਗੇ ਜਿਹਨੇ ਸਾਡੇ ਭਰਾ ਦਾ ਇੰਨਾ ਵੱਡਾ ਨੁਕਸਾਨ ਕੀਤਾ। ਜਿਨ੍ਹਾਂ ਨੇ ਉਹਨਾਂ ਨੂੰ ਮਿਸਾਲੀ ਤੌਰ ਤੇ ਸਜ਼ਾ ਦਿੱਤੀ ਜਾਊਗੀ ਤੇ ਫਾਸਟ ਟਰੈਕ ਟਰਾਇਲ ਚਲਵਾ ਕੇ ਅਸੀਂ ਇਨਸ਼ੋਰ ਕਰਾਂਗੇ ਸਖਤ ਤੋਂ ਸਖਤ ਸਜ਼ਾ ਤੇ ਤਕਰੀਬਨ ਸਾਰੀ ਉਮਰ ਜਿਹੜੀ ਆ ਉਹ ਸਲਾਖਾਂ ਦੇ ਪਿੱਛੇ ਇਹਨਾਂ ਦੀ ਨਿਕਲੇਗੀ।
ਮਰਡਰ ਦਾ
ਇੱਕ ਬਾਜ਼ਾਰ ਦੇ ਵਿੱਚ ਜਿਸ ਤਰ੍ਹਾਂ ਕਤਲ
ਮਰਡਰ ਦਾ ਕਾਰਨ ਕੁਝ ਛੋਟੇ ਜਿਹੇ ਪੈਸਿਆਂ ਦੇ ਲੈਣ ਦੇਣ ਨੂੰ ਲੈ ਕੇ ਬਹਿਸ ਬਸਈਆ ਹੋਇਆ ਤੇ ਉਹ ਬਹਿਸ ਹੀ ਇੰਨੀ ਤੈਸ਼ 'ਚ ਆ ਗਏ ਕਿ ਉਹਨਾਂ ਨੇ ਇਸ ਕਤਲ ਦੀ ਵਾਰਦਾਤ ਨੂੰ ਅੰਜਾਮ ਦਿੱਤਾ।
ਇਹ ਆਪਸ ਵਿੱਚ ਦੋਸਤ।
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਆ ਤੁਹਾਡਾ ਆਪਣੇ YouTube channel ਤੇ Facebook page TEJPREETTALKS ਤੇ। ਜਿੱਦਾਂ ਕਿ ਤੁਹਾਨੂੰ ਪਤਾ ਹੀ ਹੈ ਵੀ ਅਸੀਂ ਕ੍ਰਾਈਮ ਦੀ ਦੁਨੀਆ ਦੀਆਂ ਨੌਜਵਾਨਾਂ ਦੀ ਜ਼ਿੰਦਗੀ ਦੇ ਆਧਾਰਿਤ ਬਾਇਓਗ੍ਰਾਫੀਆਂ ਲੈ ਕੇ ਆਉਂਦੇ ਹਾਂਗਾ। ਸਾਡਾ ਹਮੇਸ਼ਾ ਮਕਸਦ ਹੁੰਦਾ ਵੀ ਉਸ ਦੇ ਵਿੱਚ ਕੋਈ ਨਾ ਕੋਈ ਚੰਗਾ ਸੁਨੇਹਾ ਯੂਥ ਤੱਕ ਪਹੁੰਚਾਇਆ ਜਾਵੇ। ਸੋ ਜਾਂ ਪੰਜਾਬ ਦੇ ਵਿੱਚ ਜਾਂ ਸਮਾਜ ਦੇ ਵਿੱਚ ਆਲੇ ਦੁਆਲੇ ਜੋ ਕ੍ਰਾਈਮ ਵਰਗੀਆਂ ਵਾਰਦਾਤਾਂ ਹੁੰਦੀਆਂ ਨੇ, ਉਸ ਦੇ ਉੱਪਰ ਖਬਰਾਂ ਨੂੰ ਰਿਪੋਰਟ ਜ਼ਰੀਏ ਪੇਸ਼ ਕੀਤਾ ਜਾਂਦਾ ਹੈਗਾ। ਹਾਲਾਂਕਿ ਸਾਡੀ ਕੋਸ਼ਿਸ਼ ਇਹੀ ਰਹਿੰਦੀ ਹੈਗੀ ਵੀ ਸਾਡੀ ਜਿਹੜੀ ਰਿਪੋਰਟ ਜਾਂ ਖਬਰ ਹੋਵੇ ਉਹ ਨਿਰਪੱਖ ਹੋਵੇ, ਚਾਹੇ ਉਹ ਕੁਝ ਘੰਟੇ ਲੇਟ ਹੋਵੇ। ਜਿੱਦਾਂ ਕਿ ਤੁਹਾਨੂੰ ਪਤਾ ਹੀ ਹੈ ਵੀ ਬੀਤੇ ਦਿਨੀ ਨਾਭਾ ਦੇ ਵਿੱਚ ਇੱਕ ਵਾਰਦਾਤ ਹੁੰਦੀ ਹੈਗੀ। ਅਮਨਦੀਪ ਸਿੰਘ ਪੰਜਾਬ ਪੁਲਿਸ ਦਾ ਹੈੱਡ ਕਾਂਸਟੇਬਲ ਸੀ, ਜਿਸ ਦਾ ਕਿ ਕੁਝ ਲੋਕਾਂ ਵੱਲੋਂ ਕਤਲ ਕਰ ਦਿੱਤਾ ਗਿਆ। ਜਦੋਂ ਉਸ ਦੇ ਉੱਪਰ ਹਮਲਾ ਹੁੰਦਾ, ਉਸ ਦਾ ਭਰਾ ਵੀ ਨਾਲ ਸੀ ਤੇ ਉਸ ਦਾ ਭਰਾ ਵੀ ਜ਼ਖਮੀ ਹੋ ਜਾਂਦਾ ਹੈਗਾ। ਪਰ ਸੁਣਨ ਦੇ ਵਿੱਚ ਆ ਰਿਹਾ ਹੈਗਾ, ਸੂਤਰਾਂ ਹਵਾਲੇ ਤੋਂ ਜਾਣਕਾਰੀ ਮਿਲੀ ਆ ਵੀ ਉਹ ਆਊਟ ਆਫ ਡੇਂਜਰ ਆ।
ਸੋ ਇਸ ਤੋਂ ਬਾਅਦ ਜਦੋਂ ਅਸੀਂ ਪੰਜਾਬ ਪੁਲਿਸ ਦੀ ਕਾਨਫਰੰਸ ਵੀ ਦੇਖੀ ਤਾਂ ਐਸਐਸਪੀ ਪਟਿਆਲਾ ਸਾਹਿਬ ਦਾ ਬੜਾ ਤਿੱਖਾ ਬਿਆਨ ਸੀਗਾ ਵੀ ਜਿਨ੍ਹਾਂ ਲੋਕਾਂ ਨੇ ਇਹ ਕੀਤਾ ਗਾ ਉਹਨਾਂ ਨੂੰ ਸਖਤ ਤੋਂ ਸਖਤ ਸਜ਼ਾ ਮਿਲੂਗੀ। ਪੰਜਾਬ ਪੁਲਿਸ ਦੀਆਂ ਵੱਖ-ਵੱਖ ਹਿੱਸਿਆਂ ਦੇ ਵਿੱਚ ਬਣੀਆਂ ਟੀਮਾਂ ਦੁਆਰਾ ਦੋਸ਼ੀਆਂ ਦੀ ਭਾਲ ਜਾਰੀ ਆ, ਸਖਤ ਤੋਂ ਸਖਤ ਦੋਸ਼ੀਆਂ ਨੂੰ ਸਜ਼ਾ ਮਿਲੂਗੀ ਤੇ ਦੋ ਜਾਣੇ ਇਸ ਕਤਲ ਤੋਂ ਬਾਅਦ ਗ੍ਰਿਫਤਾਰ ਕਰ ਲਏ ਗਏ ਨੇਗੇ। ਇਹ ਖਬਰ ਤੁਸੀਂ ਸਾਰਿਆਂ ਨੇ ਸੁਣ ਵੀ ਲਈ ਹੋਣੀ ਆ, ਦੇਖ ਵੀ ਲਈ ਹੋਣੀ ਆ, ਬਹੁਤ ਚੈਨਲਾਂ ਨੇ ਅਪਲੋਡ ਕੀਤੀ ਆ। ਪਰ ਇਸ ਦੇ ਵਿੱਚ ਇੱਕ ਮੋੜ ਨਿਕਲ ਕੇ ਆਇਆ ਗਾ। ਐਸਐਸਪੀ ਸਾਹਿਬ ਨੇ ਵੀ ਇੱਕ ਥੋੜ੍ਹੀ ਜਿਹੀ ਗੱਲ ਦੱਸੀ ਹੈ ਵੀ ਇਹਨਾਂ ਦਾ ਅਮਨਦੀਪ ਸਿੰਘ ਨਾਲ ਜਾਂ ਅਮਨਦੀਪ ਸਿੰਘ ਦਾ ਇਹਨਾਂ ਨਾਲ ਕੁਝ ਪੈਸਿਆਂ ਦਾ ਮਸਲਾ ਸੀਗਾ, ਕੋਈ ਬਾਹਲਾ ਵੱਡਾ ਮੈਟਰ ਨਹੀਂ ਸੀਗਾ, ਥੋੜ੍ਹੇ ਬਹੁਤੇ ਪੈਸਿਆਂ ਦਾ ਰੌਲਾ ਸੀਗਾ। ਇਹਨਾਂ ਦੀ ਬਹਿਸ ਚੱਲ ਰਹੀ ਸੀਗੀ ਕਾਫੀ ਟਾਈਮ ਤੋਂ, ਬਹਿਸ ਇੱਕ ਖੂਨੀ ਵਾਰਦਾਤ ਦਾ ਰੂਪ ਲੈ ਗਈ। ਸੋ ਬੜੀ ਮੰਦਭਾਗੀ ਘਟਨਾ, ਜਿਵੇਂ ਅਕਸਰ ਅਸੀਂ ਕਹਿੰਦੇ ਹੁੰਦੇ ਆ ਵੀ ਜਿਹਦਾ ਨੌਜਵਾਨ ਪੁੱਤ ਜਾਂਦਾ ਗਾ ਉਸ ਪਰਿਵਾਰ ਨੂੰ ਪਤਾ ਗਾ ਵੀ ਉਹਨਾਂ ਦਾ ਕੀ ਘਾਟਾ ਹੋਇਆ ਗਾ। ਸੋ ਅਜਿਹਾ ਕਿਸੇ ਨਾਲ ਵੀ ਨਹੀਂ ਹੋਣਾ ਚਾਹੀਦਾ ਗਾ। ਇੱਕ ਸੋਸ਼ਲ ਮੀਡੀਆ ਦੇ ਉੱਤੇ ਇੱਕ ਪੋਸਟ ਨਿਕਲ ਕੇ ਆਉਂਦੀ ਹੈਗੀ, ਜਦੋਂ ਉਹ ਪੋਸਟ ਸਾਡੇ ਤੱਕ ਪਹੁੰਚਦੀ ਹੈਗੀ ਉਸ ਪੋਸਟ ਦੇ ਵਿੱਚ ਦੋ ਨਾਮਾਂ ਦਾ ਜ਼ਿਕਰ ਹੁੰਦਾ ਗਾ, ਦੋ ਨਾਮ ਨਿਰਵੈਰ ਸਿੰਘ ਤੇ ਲਾਡੀ ਭਲਵਾਨ, ਜਿਨ੍ਹਾਂ ਨੇ ਇਸ ਪੋਸਟ ਜ਼ਰੀਏ ਅਮਨਦੀਪ ਸਿੰਘ ਦੇ ਹੋਏ ਕਤਲ ਦੀ ਜ਼ਿੰਮੇਵਾਰੀ ਲਈ ਹੈ। ਸੋ ਉਸ ਦੇ ਵਿੱਚ ਹੋਰ ਵੀ ਕਾਫੀ ਗੱਲਾਂ ਲਿਖੀਆਂ ਨੇਗੀਆਂ। ਸੋ ਇੱਕ ਤਰ੍ਹਾਂ ਪੰਜਾਬ ਪੁਲਿਸ ਦੇ ਕੁਝ ਅਧਿਕਾਰੀਆਂ ਤੇ ਆਰੋਪ ਲਾਏ ਗਏ ਆ। ਜਿਹੜੀ ਇਹ ਪੋਸਟ ਨਿਕਲ ਕੇ ਆਈ ਆ ਸੋਸ਼ਲ ਮੀਡੀਆ ਤੇ, ਜਿਸ ਦੇ ਵਿੱਚ ਹੈੱਡ ਕਾਂਸਟੇਬਲ ਅਮਨਦੀਪ ਸਿੰਘ ਦੀ ਕਤਲ ਦੀ ਜ਼ਿੰਮੇਵਾਰੀ ਲਈ ਗਈ ਆ ਤੇ ਦੋ ਨਾਮ ਲਿਖੇ ਗਏ ਆ, ਇਹਦੀ ਅਸੀਂ ਪੁਸ਼ਟੀ ਨਹੀਂ ਕਰਦੇ, ਕਿਉਂਕਿ ਹੋ ਸਕਦਾ ਵੀ ਇਹ ਜਿਵੇਂ ਅਕਸਰ ਪੰਜਾਬ ਦੇ ਵਿੱਚ ਕਈ ਇੱਦਾਂ ਦੇ ਕੇਸ ਹੋਏ ਆ ਜਿਸ ਦੇ ਵਿੱਚ ਪ੍ਰਸ਼ਾਸਨ ਨੂੰ ਉਲਝਾਉਣ ਦੀ ਕੋਸ਼ਿਸ਼ ਕੀਤੀ ਗਈ ਹੈਗੀ। ਇਹ ਪ੍ਰਸ਼ਾਸਨ ਦੀ ਜਾਂਚ ਦਾ ਵਿਸ਼ਾ ਗਾ। ਜਿੱਦਾਂ ਕਿ ਮੈਂ ਇਸ ਵਿਸ਼ੇ ਤੇ ਇੱਕ ਵੱਖਰੀ ਰਿਪੋਰਟ ਤਿਆਰ ਕਰੂੰਗਾ ਵੀ ਪਿਛਲੇ ਕੁਝ ਦਿਨਾਂ ਤੋਂ ਇੱਕ ਆਪਰੇਸ਼ਨ ਚੱਲਿਆ, ਪ੍ਰਹਾਰ ਆਪਰੇਸ਼ਨ। ਮਾਣਯੋਗ ਸੀਐਮ ਸਾਹਿਬ ਨੇ ਵੀ ਉਸ ਆਪਰੇਸ਼ਨ ਦੀ ਸ਼ਲਾਘਾ ਕਰਦਿਆਂ ਬਿਆਨ ਦਿੱਤੇ ਹੈਗੇ ਆਪਣੇ ਸੋਸ਼ਲ ਮੀਡੀਆ ਅਕਾਊਂਟਾਂ ਤੋਂ। ਪੰਜਾਬ ਪੁਲਿਸ ਦੇ ਡੀਜੀਪੀ ਗੌਰਵ ਯਾਦਵ ਜੀ ਨੇ ਵੀ ਬਿਆਨ ਦਿੱਤਾ ਹੈਗਾ ਵੀ ਕੋਈ ਵੀ ਬਖਸ਼ਿਆ ਨਹੀਂ ਜਾਊਗਾ। ਹਾਲਾਂਕਿ ਜੇ ਕੋਈ ਗਲਤ ਸਟੈਪ ਚੱਕਦਾ ਗਾ ਸੋ ਬਖਸ਼ਿਆ ਜਾਣਾ ਵੀ ਨਹੀਂ ਚਾਹੀਦਾ ਗਾ। ਪਰ ਜਿਵੇਂ ਮੈਂ ਅਕਸਰ ਇਹ ਗੱਲ ਕਰਦਾ ਹੁੰਦਾ ਗਾ ਵੀ ਸਾਡੀ ਜਿਹੜੀ ਨੌਜਵਾਨੀ ਹੈਗੀ ਉਹ ਇੱਕ ਨਹੀਂ, ਦੋ ਨਹੀਂ, ਤਿੰਨ ਨਹੀਂ, ਚਾਰ ਦਲਦਲਾਂ ਦੇ ਵਿੱਚ ਫਸੀ ਹੈਗੀ। ਜਿਵੇਂ ਕਿ ਨਸ਼ੇ ਦੀ ਦਲਦਲ ਹੋ ਗਈ, ਭਰਾ ਮਾਰੂ ਜੰਗ ਦੀ ਦਲਦਲ ਹੋ ਗਈ, ਇਨਕਾਊਂਟਰਾਂ ਦੀ ਦਲਦਲ ਹੋ ਗਈ, ਤੇ ਜਿਹੜੀ ਹੈਗੀ ਇੱਕ ਦਲਦਲ ਹੈਗੀ ਵਿਦੇਸ਼, ਉੱਥੇ ਜਾ ਕੇ ਫਸ ਜਾਂਦੀ ਆ ਵੀ ਪੰਜਾਬ ਰਹਿਣ ਦੇ ਲਾਇਕ ਨਹੀਂ ਰਿਹਾ ਗਾ। ਸੋ ਬਹੁਤ ਬੁੱਧੀਜੀਵੀਆਂ ਨੇ ਬਿਆਨ ਵੀ ਦਿੱਤੇ ਹੈਗੇ ਵੀ ਪੰਜਾਬ ਰਹਿਣ ਦੇ ਲਾਇਕ ਨਹੀਂ ਰਿਹਾ, 84 ਵਾਂਗ ਹੀ ਨੌਜਵਾਨਾਂ ਦਾ ਘਾਣ ਹੋਊਗਾ। ਸੋ ਇਹ ਵੀ ਬਹੁਤ ਬੁੱਧੀਜੀਵੀਆਂ ਨੇ ਗੱਲ ਕਹੀ ਹੈਗੀ ਵੀ ਪ੍ਰਹਾਰ ਆਪਰੇਸ਼ਨ ਹੋਣੇ ਹੀ ਕਿਉਂ।
ਅੱਜ ਤੋਂ 3-4 ਸਾਲ ਪਹਿਲਾਂ ਕਿਉਂ ਨਹੀਂ ਸਰਕਾਰ ਨੇ ਪ੍ਰਹਾਰ ਆਪਰੇਸ਼ਨ ਦੀ ਮਨਜ਼ੂਰੀ ਦਿੱਤੀ ਜਾਂ ਉਹਨਾਂ ਨੇ ਸ਼ਲਾਘਾ ਕੀਤੀ ਜਾਂ ਉਹਨਾਂ ਨੇ ਕਿਉਂ ਨਹੀਂ ਪ੍ਰਹਾਰ ਆਪਰੇਸ਼ਨ ਚਲਾਉਣ ਬਾਰੇ ਕਿਹਾ? ਸੋ ਜਦੋਂ ਕਿ ਸਰਕਾਰ ਦਾ ਟਾਈਮ ਆ ਜਿਹੜਾ ਉਹ ਨੇੜੇ ਆ ਗਿਆ, ਹੁਣੀ ਕਿਉਂ ਜ਼ਰੂਰੀ ਹੋਇਆਗਾ? ਸੋ ਬਹੁਤ ਲੋਕਾਂ ਨੇ ਇਸ ਉੱਪਰ ਸਵਾਲ ਵੀ ਚੁੱਕੇ ਆ। ਹੋਰ ਵੀ ਬਹੁਤ ਲੋਕਾਂ ਨੇ ਸਾਡੇ ਤੱਕ ਸੰਪਰਕ ਕੀਤਾ ਜਿਨ੍ਹਾਂ ਦੇ ਕੁਝ ਕ੍ਰਾਈਮ ਦੀ ਦੁਨੀਆ ਦੇ ਵਿੱਚ ਪਹਿਲਾਂ ਕੁਝ ਮੁਕੱਦਮੇ ਆ ਗਏ ਤੇ ਉਹ ਆਪੋ ਆਪਣੇ ਘਰੇ ਹੁਣ ਟਿਕੇ ਬੈਠੇ ਆ, ਮੁੱਖ ਧਾਰਾ ਦੇ ਵਿੱਚ ਆਏ ਵੇ ਨੇ ਵੀ ਉਹਨਾਂ ਦੇ ਘਰੇ ਪੰਜਾਬ ਪੁਲਿਸ ਦੇ ਕੁਝ ਅਧਿਕਾਰੀ ਗਏ ਆ। ਕੁਝ ਲੋਕਾਂ ਨੇ ਤਾਂ ਸ਼ਲਾਘਾ ਵੀ ਕੀਤੀ ਵੀ ਸਾਡੇ ਨਾਲ ਗੱਲਬਾਤ ਕੀਤੀ ਆ, ਉਹਨਾਂ ਨੇ ਕਿਹਾ ਵੀ ਆਪਾਂ ਮੁੜ ਕੇ ਕੋਈ ਅਜਿਹਾ ਕੰਮ ਨਹੀਂ ਕਰਨਾ, ਕੋਈ ਕ੍ਰਿਮੀਨਲ ਬੰਦੇ ਦਾ ਸਾਥ ਨਹੀਂ ਦੇਣਾ। ਪਰ ਕੁਝ ਲੋਕਾਂ ਨੇ ਇੱਥੋਂ ਤੱਕ ਵੀ ਕਿਹਾ ਵੀ ਸਾਡੇ ਘਰੇ ਕੁਝ ਅਧਿਕਾਰੀਆਂ ਨੇ ਰੇਡ ਕੀਤੀ ਆ, ਕੈਮਰੇ ਤੱਕ ਸਾਡੇ ਪੱਟ ਲਏ ਗਏ ਆ, ਸਾਨੂੰ ਇਨਕਾਊਂਟਰਾਂ ਦੇ ਡਰਾਵੇ ਵੀ ਦਿੱਤੇ ਹੈਗੇ। ਸੋ ਜਿਵੇਂ ਮੈਂ ਅਕਸਰ ਗੱਲ ਕਰਦਾ ਹੁੰਨਾ ਗਾ ਵੀ ਪੰਜਾਬ ਦੇ ਪ੍ਰਸ਼ਾਸਨ ਦੇ ਸਾਰੇ ਅਧਿਕਾਰੀ ਮਾੜੇ ਨਹੀਂ ਹੈਗੇ, ਬਹੁਤ ਚੰਗੇ ਵੀ ਆ, ਪਰ ਕੁਛ ਕੁ ਚੰਗਿਆਂ ਦੀ ਥਾਂ ਗਲਤ ਵੀ ਆ ਜਿਹੜੇ ਇਹੋ ਜਿਹੇ ਕੰਮਾਂ ਦਾ ਨਜਾਇਜ਼ ਫਾਇਦਾ ਉਠਾਉਂਦੇ ਹੈਗੇ। ਵੀ ਹੁਣ ਇੱਕ ਲਹਿਰ ਦੀ ਤਰ੍ਹਾਂ ਜਾਂ ਇੱਕ ਮੂਵਮੈਂਟ ਦੀ ਤਰ੍ਹਾਂ ਆਪਰੇਸ਼ਨ ਚੱਲ ਰਿਹਾ ਹੈਗਾ ਵੀ ਜਿਨ੍ਹਾਂ ਦੀਆਂ ਕੁਛ ਖਿਝਾਂ ਨੇ ਉਹ ਖਿਝਾਂ ਅਸੀਂ ਇਸ ਦੇ ਵਿੱਚ ਹੀ ਕੱਢ ਜਾਈਏ। ਸੋ ਜਿਵੇਂ ਮੈਂ ਅਕਸਰ ਕਹਿਣਾ ਹੁੰਦਾ ਵੀ ਜੋ ਚੱਲ ਰਿਹਾ ਬਹੁਤ ਮਾੜਾ ਚੱਲ ਰਿਹਾ। ਮੈਂ ਅਕਸਰ ਇਹੀ ਗੱਲ ਕਹਿਣਾ ਹੁੰਦਾ ਗਾ ਵੀ ਆਪਾਂ ਨੂੰ ਕਈ ਪਾਸਿਓਂ ਘੇਰਾ ਗਾ, ਵੀ ਆਪਾਂ ਆਪਣੀ ਸੇਫਟੀ, ਆਪਣੀ ਸੁਰੱਖਿਆ ਆਪ ਹੀ ਰੱਖਣੀ ਹੈਗੀ। ਸੋ ਅਮਨਦੀਪ ਦੇ ਕੇਸ ਦੇ ਵਿੱਚ ਮੈਂ ਹੋਰ ਵੀ ਜਾਂਚ ਪੜਤਾਲ ਕਰ ਰਿਹਾ ਗਾ। ਜੇ ਮੇਰੇ ਕੋਲੇ ਕੋਈ ਹੋਰ ਸੋਰਸ ਪਹੁੰਚੇ ਜਾਂ ਮੇਰੀ ਜਾਣਕਾਰੀ ਦੇ ਵਿੱਚ ਹੋਰ ਵਾਧਾ ਹੋਇਆ ਤਾਂ ਮੈਂ ਇਸ ਵਿਸ਼ੇ ਦੇ ਉੱਤੇ ਇੱਕ ਰਿਪੋਰਟ ਵੀ ਲੈ ਕੇ ਆਉਂਗਾ ਵੀ ਆਖਰ ਜਿਹੜੇ ਦੋ ਨਾਮ ਨੇ, ਲਾਡੀ ਭਲਵਾਨ ਤੇ ਇੱਕ ਨਿਰਵੈਰ ਸਿੰਘ, ਜਿਨ੍ਹਾਂ ਨੇ ਜ਼ਿੰਮੇਵਾਰੀ ਲਈ ਹੈਗੀ। ਕ੍ਰਾਈਮ ਦੀ ਦੁਨੀਆ ਦੇ ਵਿੱਚ ਕੋਈ ਲੰਮੇ ਚੌੜੇ ਨਾਮ ਨਹੀਂ ਹੈਗੇ, ਕੋਈ ਪਹਿਲਾਂ ਨਾਮ ਨਹੀਂ ਜ਼ਿਆਦਾ ਸੁਣੇ। ਜਿਵੇਂ ਅਕਸਰ ਪੋਸਟਾਂ ਪੈਂਦੀਆਂ ਨੇਗੀਆਂ, ਵੱਖ-ਵੱਖ ਤਰ੍ਹਾਂ ਦੀਆਂ ਜ਼ਿੰਮੇਵਾਰੀਆਂ ਲਈ ਜਾਂਦੀਆਂ ਨੇ, ਜਿਵੇਂ ਹੋਰ ਉਗਾਹੀ ਦੀਆਂ ਪੋਸਟਾਂ ਸਾਹਮਣੇ ਆਉਂਦੀਆਂ ਨੇਗੀਆਂ ਜਾਂ ਨੌਜਵਾਨ ਇੱਕ ਦੂਜੇ ਦਾ ਨੁਕਸਾਨ ਕਰ ਦਿੰਦੇ, ਉਹ ਤੋਂ ਬਾਅਦ ਪੋਸਟਾਂ ਨਿਕਲ ਕੇ ਆਉਂਦੀਆਂ ਸੋਸ਼ਲ ਮੀਡੀਆ ਅਕਾਊਂਟ 'ਤੇ। ਸੋ ਉਵੇਂ ਇਹ ਨਾਮ ਸਾਹਮਣੇ ਕਦੇ ਨਹੀਂ ਆਏ, ਮੈਂ ਵੀ ਪਹਿਲੀ ਵਾਰ ਦੇਖ ਰਿਹਾ ਗਾ। ਪਰ ਸਵਾਲ ਇਹ ਆ ਵੀ ਇਹਨਾਂ ਨੌਜਵਾਨਾਂ ਨੂੰ ਕੀ ਲੋੜ ਪਈ ਸੀਗੀ ਵੀ ਇੱਕ ਪੰਜਾਬ ਪੁਲਿਸ ਦੇ ਕਾਂਸਟੇਬਲ ਦਾ ਕਤਲ ਕਰਨ ਦੀ, ਕਿਉਂਕਿ ਜਿਨ੍ਹਾਂ ਜਿਨ੍ਹਾਂ ਨੇ ਪੰਜਾਬ ਪੁਲਿਸ ਦੇ ਕਿਸੇ ਅਧਿਕਾਰੀ ਦੇ ਨਾਲ ਵਧੀਕੀ ਕਰਨ ਦੀ ਕੋਸ਼ਿਸ਼ ਕੀਤੀ ਆ, ਉਹਨਾਂ ਦਾ ਹਾਲ ਕੀ ਹੋਇਆ। ਉਦਾਹਰਨਾਂ ਆਪਾਂ ਕਿੱਡੇ ਕਿੱਡੇ ਨਾਮ ਜੋ ਪੰਜਾਬ ਦੀ ਅੰਡਰਵਰਲਡ ਦੇ ਵਿੱਚ ਜੈਪਾਲ ਵਰਗੇ ਜਾਂ ਹੋਰ ਕਾਲੇ ਧਨੌਲੇ ਵਰਗੇ ਕਿੱਡੇ ਕਿੱਡੇ ਨਾਮ ਆ ਗਏ, ਉਹ ਖਤਮ ਕਰ ਦਿੱਤੇ ਗਏ। ਇਸੇ ਕਰਕੇ ਮੈਨੂੰ ਇਹ ਇੱਕ ਛੋਟੀ ਜਿਹੀ ਰਿਪੋਰਟ ਆਪਣੀ ਆਡੀਓ ਜ਼ਰੀਏ ਬਣਾਉਣੀ ਪਈ ਵੀ ਜਿਹੜਾ ਇਹ ਕਤਲ ਸੀਗਾ, ਪਹਿਲੀ ਤਾਂ ਗੱਲ ਇਹ ਬੜੀ ਮੰਦਭਾਗੀ ਘਟਨਾ ਹੋਈ ਆ। ਸਾਡੇ ਤੱਕ ਜਿਹੜੀ ਜਾਣਕਾਰੀ ਪਹੁੰਚੀ ਆ ਵੀ ਇਹਨਾਂ ਪੈਸਿਆਂ ਨੂੰ ਲੈ ਕੇ ਇਹਨਾਂ ਦਾ ਆਪਸੀ ਕੋਈ ਰੌਲਾ ਚੱਲ ਰਿਹਾ ਸੀਗਾ। ਬਾਕੀ ਜੇ ਕੋਈ ਹੋਰ ਜਾਣਕਾਰੀ ਦੇ ਵਿੱਚ ਸਾਡੀ 'ਚ ਵਾਧਾ ਹੋਇਆ ਤਾਂ ਅਸੀਂ ਇਸ ਵਿਸ਼ੇ ਤੇ ਰਿਪੋਰਟ ਲੈ ਕੇ ਆਵਾਂਗੇ ਤੇ ਉਸ ਦੇ ਵਿੱਚ ਪੂਰੀ ਦੀ ਪੂਰੀ ਨਿਰਪੱਖ ਜਾਣਕਾਰੀ ਤੁਹਾਡੇ ਤੱਕ ਪਹੁੰਚਦੀ ਕਰਾਂਗੇ। ਸੋ ਮਿਲਦੇ ਹਾਂ ਨਵੇਂ ਦਿਨ ਨਵੀਂ ਕੋਈ ਬਾਇਓਗ੍ਰਾਫੀ ਜਾਂ ਕੋਈ ਖਬਰ ਲੈ ਕੇ, ਤਦ ਤੱਕ ਲਈ ਧੰਨਵਾਦ।